ਪੰਜਾਬ 'ਚ ਆਮ ਆਦਮੀ ਪਾਰਟੀ ਦੇ ਐਸਸੀ ਸੈੱਲ ਦੇ ਪ੍ਰਧਾਨ Dev Mann ਅਤੇ ਨਾਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਪਿਛਲੇ ਦਿਨੀ ਸੈਕਸੁਅਲ ਹਰਾਸਮੈਂਟ ਦੇ ਐਲੀਗੇਸ਼ਨ ਲੱਗੇ ਸਨ। ਹੁਣ ਉਹ ਇਹਨਾਂ ਐਲੀਗੇਸ਼ਨਾਂ ਦੇ ਉੱਤੇ, ਕਿਉਂਕਿ ਕੈਨੇਡਾ 'ਚ ਇਹ ਐਲੀਗੇਸ਼ਨ ਲੱਗੇ ਸਨ, ਹੁਣ ਉਹ ਇਸ ਮਾਮਲੇ ਤੇ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਨੇ। ਸਾਡੇ ਨਾਲ ਨੇ Dev Mann। Dev Mann ਨਾਲ ਗੱਲਬਾਤ ਕਰਦੇ ਹਾਂ। ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹੋ, ਕਿਸ ਤੇ ਕਰਨ ਜਾ ਰਹੇ ਹੋ ਔਰ ਕੀ ਆਧਾਰ ਆ ਉਹਦਾ?
ਇੱਕ ਲੇਡੀ ਹੈ ਜੀ ਐਡਮਿੰਟਨ ਜਿੱਥੇ ਮੈਂ ਰਹਿੰਦਾ ਸੀ, ਸ਼ਮਾ ਬੱਟ ਉਹਦਾ ਨਾਂ। ਉਹਦੇ ਵੱਲੋਂ ਐਲੀਗੇਸ਼ਨ ਲਾਇਆ ਗਿਆ ਕਿ Dev Mann ਹੋਰਾਂ ਵੱਲੋਂ ਮੈਨੂੰ ਬੁਲਾਇਆ ਗਿਆ, ਮੇਰੀ ਆਵਾਜ਼ ਸੁਣੀ ਗਈ ਤੇ ਉਹਨਾਂ ਨੇ ਕਿਹਾ ਤੁਹਾਡੀ ਬੜੀ ਅੱਛੀ ਆਵਾਜ਼ ਆ, ਤੁਹਾਡਾ ਗਾਣਾ ਰਿਕਾਰਡ ਮੈਂ ਕਰਨਾ। ਮੈਨੂੰ ਸਟੂਡੀਓ 'ਚ ਲੈ ਗਏ, ਉੱਥੇ ਜਾ ਕੇ ਮੇਰੇ ਨਾਲ ਉਹਨਾਂ ਨੇ ਕੁਛ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਮੇਰਾ ਸਿੱਧਾ ਸਿੱਧਾ ਸਵਾਲ ਇਹ ਹੈ ਜੀ, ਪਹਿਲਾਂ ਵੀ ਮੈਂ ਮੀਡੀਆ ਦੇ ਵਿੱਚ ਇਹ ਸਵਾਲ ਜਿਹੜਾ ਚੱਕ ਚੁੱਕਿਆ ਔਰ ਤੁਹਾਡੇ ਜ਼ਰੀਏ ਵੀ ਇਹ ਗੱਲ ਕਹਿ ਰਿਹਾ ਕਿ ਅਗਰ ਕੈਨੇਡਾ ਦੇ ਵਿੱਚ ਕੋਈ ਛੋਟੀ ਜਿਹੀ ਵੀ ਗੱਲ ਹੁੰਦੀ ਹੈ ਤਾਂ ਸਿੱਧਾ ਨੌਂ ਇੱਕ ਇੱਕ ਤੇ ਕਾਲ ਹੁੰਦੀ ਹੈ ਔਰ ਪੁਲਿਸ ਰਾਈਟ ਅਵੇ ਐਕਸ਼ਨ ਜਿਹੜਾ ਉਹ ਕਰਦੀ ਹੈ ਜੀ। ਤੇ ਇੱਡੀ ਵੱਡੀ ਗੱਲ ਹੋਈ ਹੋਵੇ ਔਰ ਉਹਨਾਂ ਨੇ ਕਿਹਾ ਜੀ ਮੈਨੂੰ ਫੋਨ ਕਾਲ ਕਰਦੇ ਸੀ, ਸਟੇਇੰਗ ਆਰਡਰ ਲੈ ਲਏ ਮੈਂ ਕਿ ਮੈਨੂੰ ਕਾਲ ਨਹੀਂ ਕਰ ਸਕਦੇ, ਮੇਰੇ ਪ੍ਰਾਈਵੇਟ ਪ੍ਰਾਪਰਟੀ ਦੇ ਨੇੜੇ ਨਹੀਂ ਆ ਸਕਦੇ। ਮੈਂ ਕਹਿੰਦਾ ਵੀ ਅਗਰ ਉਹਨਾਂ ਕੋਲ ਕਾਪੀ ਹੈ, ਕੋਈ ਕਾਪੀ ਉਹਨਾਂ ਕੋਲੇ ਕੋਈ ਹੈ ਇਹ ਰੈਕੋਰਡ ਦੀ, ਤਾਂ ਉਹ ਦਿਖਾਉਣ ਤੇ ਮੈਂ ਆਮ ਆਦਮੀ ਪਾਰਟੀ ਦੀ ਨਾਭਾ ਵੱਲੋਂ ਇਲੈਕਸ਼ਨ ਨਹੀਂ ਲੜਾਂਗਾ ਜੀ, ਇਹ ਮੇਰਾ ਵਾਅਦਾ।
ਹੁਣ ਤੁਸੀਂ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹੋ, ਜਿਹੜੀ ਨਵੀਂ ਡਿਵੈਲਪਮੈਂਟ ਆ ਉਹ ਕੀ ਹੈ?
ਹਾਂ, ਮੈਂ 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 ਡਿਟੇਲ 'ਚ ਗੱਲ ਕਰ ਰਿਹਾ ਜੀ, ਬਿਲਕੁਲ ਬਿਲਕੁਲ। ਪਰ ਹੁਣ ਉਹ ਗੱਲ ਗੋਲਮੋਲ ਕਰ ਰਿਹਾ ਜੀ, ਮੇਰਾ ਤਲਾਕ ਹੋ ਗਿਆ, ਉਹਨਾਂ ਕੋਲੇ ਪੇਪਰ ਸੀ, ਉਹਨਾਂ ਨੇ ਕੀਤਾ ਸੀ, ਇੱਦਾਂ ਕੀਤਾ, ਯਾਨੀ ਕਿ ਗੱਲ ਗੋਲਮੋਲ ਕਰ ਰਹੇ ਆ। ਔਰ ਜਿਸ ਪ੍ਰੈਸ ਰਿਪੋਰਟਰ ਨੇ, ਜਸ ਸ਼ਰਮਾ ਜਿਹੜਾ ਐਡਮਿੰਟਨ ਦਾ ਰਹਿਣ ਵਾਲਾ ਜੀ, ਜਿਨ੍ਹਾਂ ਦਾ ਕੰਮ ਹੀ ਇਹ ਆ ਲੋਕਾਂ ਨੂੰ ਬਲੈਕਮੇਲ ਕਰਨਾ, ਉਹਦੇ ਅਗੇਂਸਟ ਸਾਡੀ ਉੱਥੋਂ ਦੀ ਐਡਮਿੰਟਨ ਦੀ ਟੀਮ ਜਿਹੜੀ ਆ ਆਮ ਆਦਮੀ ਪਾਰਟੀ ਦੀ, ਉਹ ਵੀ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰੇਗੀ। ਔਰ ਐਸ ਸੀ ਐਸ ਟੀ, ਕਿਉਂਕਿ ਮੈਂ ਐਸ ਸੀ ਐਸ ਟੀ ਦਾ ਪ੍ਰੈਜ਼ੀਡੈਂਟ ਹਾਂ, ਇਹ ਇਕੱਲੀ Dev Mann ਤੇ ਉਂਗਲ ਨਹੀਂ ਚੱਕੀ ਗਈ, ਇਹ ਦਲਿਤ ਸਮਾਜ ਦੇ ਉੱਪਰ ਉਂਗਲ ਚੱਕੀ ਗਈ ਆ। ਔਰ ਮੈਂ ਇੰਡੀਆ ਦੇ ਵਿੱਚ ਵੀ ਐਸ ਸੀ ਐਸ ਟੀ act ਦੇ ਅਗੇਂਸਟ ਉਹ ਪੂਰੀ ਸਟੱਡੀ ਕਰਕੇ ਉਹਨਾਂ ਦੇ ਖਿਲਾਫ ਮੈਂ ਜਿਹੜਾ ਕੋਰਟ ਦੇ ਵਿੱਚ ਕੇਸ ਪਾਵਾਂਗਾ। ਔਰ ਜਦੋਂ ਇੰਡੀਆ ਆਉਣਗੇ, ਜਦੋਂ ਵੀ ਇੰਡੀਆ ਆਉਣਗੇ, ਐਸ ਸੀ ਐਸ ਟੀ ਭਾਈਚਾਰਾ ਉਹਨਾਂ ਦੇ ਖਿਲਾਫ ਜਿਹੜਾ ਉਹ ਮੋਰਚਾ ਖੋਲ੍ਹੇਗਾ।
ਇਹ ਵੀ ਕਿਹਾ ਗਿਆ ਕਿ ਤੁਹਾਨੂੰ ਡਿਪੋਰਟ ਕੀਤਾ ਗਿਆ ਗਾ, ਤੁਸੀਂ ਉੱਥੋਂ ਡਿਪੋਰਟ ਕੀਤੇ ਗਏ ਹੋ ਤੇ ਇੱਥੇ ਆ ਕੇ ਇਲੈਕਸ਼ਨ ਲੜ ਰਹੇ ਹੋ।
ਗੱਲਾਂ ਤਾਂ ਬਹੁਤ ਨੇ ਜੀ, ਜਿੰਨੇ ਮੂੰਹ ਉਨੀਆਂ ਗੱਲਾਂ। ਸੱਚਾਈ ਇਹ ਹੈ ਕਿ ਮੈਂ ਦੋ ਫਰਵਰੀ ਤੋਂ ਉੱਥੋਂ ਚੱਲਿਆ ਸੀਗਾ ਐਡਮਿੰਟਨ ਏਅਰਪੋਰਟ ਤੋਂ, ਇਮੀਗ੍ਰੇਸ਼ਨ ਦੀ ਮੋਹਰ ਲੱਗੀ ਹੋਈ ਹੈ। ਚਾਰ ਫਰਵਰੀ ਨੂੰ ਮੈਂ ਦਿੱਲੀ ਏਅਰਪੋਰਟ ਉਤਰਿਆ, ਉੱਥੋਂ ਮੋਹਰ ਲੱਗੀ ਹੋਈ ਹੈ। ਇੱਕ ਆਮ ਬੰਦਾ ਵੀ ਜਾਣ ਸਕਦਾ ਕਿ ਜਿਹੜਾ ਡਿਪੋਰਟ ਹੋਵੇ ਉੱਦਾਂ ਮੋਹਰਾਂ ਲੱਗ ਕੇ ਨਹੀਂ ਆਉਂਦਾ, ਉਹ ਸਿੱਧਾ ਜੇਲ੍ਹ 'ਚ ਜਾਂਦਾ ਜੀ। ਸੋ ਇਹ ਨਿਰਾਧਾਰ ਹੈ ਜੀ, ਇਹ 'ਚ ਕੋਈ ਸੱਚਾਈ ਨਹੀਂ
ਤੁਸੀਂ ਕਹਿ ਰਹੇ ਹੋ ਸਾਜ਼ਿਸ਼ ਹੋਈ ਹੈ, ਇਸ ਸਾਜ਼ਿਸ਼ ਦੇ ਪਿੱਛੇ ਕੌਣ ਹੈਗਾ?
ਆ। ਜਿਹੜੇ ਉਹ ਬੰਦੇ ਨੇ, ਜਿਹੜਾ ਜਿਹੜਾ ਪ੍ਰੈਸ ਰਿਪੋਰਟਰ ਹੈ, ਉਹਦੀ ਜਿਹੜੀ ਜੁੰਡਲੀ ਉੱਥੇ ਜਿਹੜੀ ਕੰਮ ਕਰ ਰਹੀ ਹੈ, ਉਹਦੇ ਪਿੱਛੇ ਉਹਨਾਂ ਦਾ ਸੰਬੰਧ ਅਕਾਲੀ ਦਲ ਦੇ ਨਾਲ ਹੈ ਜੀ। ਔਰ ਮੈਨੂੰ ਵੀ ਪਰਸਨਲ ਤੌਰ ਤੇ ਪਤਾ, ਕਿਉਂ ਕਿਉਂਕਿ ਮੈਂ ਉੱਥੇ ਰੇਡੀਓ ਤੇ ਵੀ ਕੰਮ ਕਰਦਾ ਰਿਹਾ ਤੇ ਉਹ ਜਿਹੜੀ ਜੁੰਡਲੀ ਆ ਉਹ ਸ਼ੁਰੂ ਤੋਂ ਉਹਨਾਂ ਦਾ ਕੰਮ ਹੀ ਹੈ ਜੀ। ਤੁਸੀਂ ਐਡਮਿੰਟਨ ਤੋਂ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ, ਉਹਨਾਂ ਦਾ ਕਾਰੋਬਾਰ ਹੀ ਇਹ ਹੈ ਕਿ ਦੂਜਿਆਂ ਦੇ ਖਿਲਾਫ ਕੋਈ ਨਾ ਕੋਈ ਗੱਲਬਾਤ ਕੱਢਣੀ ਤੇ ਆਪਣੇ ਅਖਬਾਰ 'ਚ ਛਾਪਣੀ।
ਤੁਸੀਂ ਇਸ ਔਰਤ ਨੂੰ ਜਾਣਦੇ ਸੀਗੇ?
ਮੈਂ ਕਦੇ ਮਿਲਿਆ ਹੀ ਨਹੀਂ ਜੀ। ਮੈਂ ਤਾਂ ਜਦੋਂ ਮੈਂ ਇਹ ਗੱਲ ਸੁਣੀ ਆ, ਮੈਨੂੰ ਉਦੋਂ ਇੱਕਦਮ ਸ਼ੌਕ ਲੱਗਿਆ ਵੀ ਕੌਣ ਇਹ ਔਰਤ ਜਿਹਨੂੰ ਮੈਂ ਕਦੇ ਮਿਲਿਆ ਨਹੀਂ। ਮੈਂ ਆਰਟਿਸਟ ਹਾਂ, ਮੈਂ ਐਕਟਰ ਹਾਂ, ਮੈਂ ਫਿਲਮਾਂ ਵੀ ਕੀਤੀਆਂ ਨੇ, ਮੈਂ ਪ੍ਰੋਗਰਾਮ ਵੀ ਬਹੁਤ ਸਾਰੇ ਕੀਤੇ ਆ। ਮੈਨੂੰ ਕਿਸੇ ਵੀ ਪ੍ਰੋਗਰਾਮ ਤੇ ਕਦੇ ਅਸੀਂ ਇਕੱਠੇ ਪਰਫਾਰਮ ਨਹੀਂ ਕੀਤਾ। ਆਰਟਿਸਟ ਇੱਕ ਸ਼ਹਿਰ, ਛੋਟਾ ਜਿਹਾ ਸ਼ਹਿਰ ਆ, ਉਹ ਤਾਂ ਹਰ ਇੱਕ ਦਾ ਪਤਾ ਹੁੰਦਾ ਵੀ ਕੌਣ ਕੌਣ ਆਰਟਿਸਟ ਹੈ, ਔਰ ਮੈਨੂੰ ਕਦੇ ਵੀ ਉਹਨਾਂ ਨਾਲ ਮੇਰੀ ਮੁਲਾਕਾਤ ਨਹੀਂ ਹੋਈ ਉਹਨਾਂ ਨਾਲ।
ਪਰ ਔਰਤਾਂ ਬਾਰੇ ਇਹ ਕਿਹਾ ਜਾਂਦਾ ਕਿ ਜਦੋਂ ਤੱਕ ਕੁਝ ਹੋਇਆ ਨਾ ਹੋਵੇ ਉਦੋਂ ਤੱਕ ਇਸ ਤਰ੍ਹਾਂ ਕੋਈ ਔਰਤ ਨਹੀਂ ਕਹਿੰਦੀ, ਕਿਉਂਕਿ ਉਹਦੀ ਵੀ ਇੱਜ਼ਤ ਦਾ ਸਵਾਲ ਹੁੰਦਾ ਗਾ।
ਤੇ ਕਿਉਂ ਕੋਈ ਔਰਤ ਆ ਕੇ ਐਂ ਕਹੂਗੀ? ਕੋਈ ਲੋਕਾਂ
ਦੇਖੋ ਜੀ, ਇਹ ਤਾਂ ਇਹ ਤਾਂ ਗੱਲ ਉਹੀ ਦੱਸ ਸਕਦੇ ਆ ਨਾ ਵੀ ਉਹਨਾਂ ਨੂੰ ਕਿੰਨੇ ਕੋਈ ਪੈਸੇ ਦਿੱਤੇ ਆ ਜਾਂ ਪਿੱਛੋਂ ਕੋਈ ਪ੍ਰੈਸ਼ਰ ਪਿਆ ਉਹਨਾਂ ਤੇ ਵੀ ਬਦਨਾਮ ਕਰਨ ਦੀ ਸਾਜ਼ਿਸ਼ ਜਿਹੜੀ ਆ। ਔਰ ਕੇਜਰੀਵਾਲ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਤਰੇਹਠ ਸੀਡੀਆਂ ਜਿਹੜੀਆਂ ਇਸ ਕਿਸਮ ਦੀਆਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ, ਜਿਹੜੀਆਂ ਕਿ ਸਾਡੀ ਕੈਂਡੀਡੇਟਾਂ ਨੂੰ, ਸਾਡੀ ਪੰਜਾਬ ਦੀ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ। ਸੋ ਇਹ ਜਿਹੜੀ ਸਾਜ਼ਿਸ਼ ਹੈ ਜੀ, ਇਹ ਵੀ ਇਹਦੇ ਨਾਲ ਜੁੜੀ ਹੋਈ ਹੈ।
ਤੁਹਾਨੂੰ ਲੱਗਦਾ ਤੁਹਾਡੇ ਖਿਲਾਫ ਵੀ ਕੋਈ ਸੀਡੀ ਆ ਸਕਦੀ ਇਸ ਤਰ੍ਹਾਂ ਦੀ?
ਬੜਾ ਕੁਝ ਹੋ ਸਕਦਾ ਜੀ ਅੱਗੇ ਆਉਣ ਵਾਲੇ 'ਚ, ਬੜੀਆਂ ਵਾਇਸ ਓਵਰ ਕਰਕੇ ਪਿੱਛੇ ਵੀਡੀਓ ਦੇ ਕਲਿੱਪ ਪਾ ਕੇ। ਮੈਂ ਸਿੰਗਰ ਹਾਂ, ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਨੇ, ਮੈਂ ਬਹੁਤ ਸਾਰੀਆਂ ਪਰਫਾਰਮੈਂਸ ਕੀਤੀਆਂ, ਇੱਦਾਂ ਦਾ ਕੱਟ ਵੱਢ ਕਰਕੇ ਕੁਝ ਵੀ ਬਣਾਇਆ ਜਾ ਸਕਦਾ। ਪਰ ਬਾਬਾ ਬੁੱਲੇ ਸ਼ਾਹ ਕਹਿੰਦੇ ਜਿਹਦੇ ਪੱਲੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਅਸੀਂ ਕੇਜਰੀਵਾਲ ਸਾਹਿਬ ਨਾਲ ਸੱਚ ਕਰਕੇ ਜੁੜੇ ਹਾਂ, ਅੱਜ ਸੱਚ ਦੇ ਪਹਿਰਾ ਦੇ ਰਹੇ ਹਾਂ ਔਰ ਪੰਜਾਬ ਨੂੰ ਬਦਲ ਬਦਲ ਕੇ ਹਟਾਂਗੇ। ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਉਹ ਮੁਕੱਰਰ ਬਣਨ ਜਾ ਰਹੀ ਹੈ। ਔਰ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਘਬਰਾ ਗਏ ਆ, ਜਿਹੜੇ ਡਰ ਗਏ ਆ ਆਮ ਆਦਮੀ ਪਾਰਟੀ ਤੋਂ, ਇਹਨਾਂ ਦਾ ਕੋਈ ਕੋਈ
ਇਹ ਵੀ ਕਿਹਾ ਜਾਂਦਾ ਕਿ ਤੁਹਾਨੂੰ ਟਿਕਟ ਨਹੀਂ ਮਿਲਣੀ ਚਾਹੀਦੀ ਸੀ। ਟਿਕਟਾਂ ਦੀ ਗੱਲ ਹੁੰਦੀ ਰਹੀ ਕਿ ਪੈਂਚਰਾਂ ਵਾਲਿਆਂ ਦੇ ਮੁੰਡੇ ਆ ਕੇ ਟਿਕਟਾਂ ਲੈਣਗੇ, ਗਰੀਬਾਂ ਦੇ ਮੁੰਡੇ ਆ ਕੇ ਟਿਕਟਾਂ ਲੈਣਗੇ। ਤੁਸੀਂ ਜਿਹੜੀ ਐਲੀਟ ਕਲਾਸ ਹੈਗੀ ਐਡਮਿੰਟਨ 'ਚ ਰਹਿੰਦੀ ਹੋਈ, ਉਹ ਆ ਕੇ ਟਿਕਟਾਂ ਦੇ ਉੱਤੇ ਦਾਅਵੇਦਾਰ ਹੋਊਗੀ।
ਦੇਖੋ ਜੀ, ਇਹ ਬਿਲਕੁਲ ਸੱਚਾਈ ਆ। ਮੈਂ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ। ਮੇਰੇ ਫਾਦਰ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਸਾਈਕਲਾਂ ਦੀ ਦੁਕਾਨ, ਅੱਜ ਵੀ ਦੁਕਾਨ ਹੈ ਉਹਨਾਂ ਦੀ ਪਿੰਡ ਸਾਡੇ। ਔਰ ਅਸੀਂ ਛੇ ਭਰਾ ਦੋ ਭੈਣਾਂ, ਸਾਨੂੰ ਉਹਨਾਂ ਨੇ
ਪਰ ਇਹ ਕਿਹਾ ਜਾਂਦਾ ਝੂਠ ਹੈਗਾ, ਤੁਸੀਂ ਜਿਹੜੀ ਫੋਟੋ ਵੀ ਪਾਉਂਦੇ ਹੋ, ਬਹੁਤ ਪ੍ਰਚਾਰ ਹੁੰਦਾ ਇਸ ਗੱਲ ਦਾ ਕਿ ਤੁਸੀਂ ਝੂਠ ਬੋਲਦੇ ਹੋ।
ਨਹੀਂ ਨਹੀਂ ਮੇਰੇ ਮੇਰੀ ਗੱਲ, ਤੁਸੀਂ ਤੁਸੀਂ ਆਪਣਾ ਕੈਮਰਾ ਲੈ ਕੇ ਮੇਰੇ ਪਿੰਡ ਚੱਲੋ, ਮੇਰੇ ਫਾਦਰ ਸਾਹਿਬ ਨਾਲ ਗੱਲ ਕਰੋ, ਪਿੰਡ ਦੇ ਲੋਕਾਂ ਨੂੰ ਪੁੱਛੋ, ਇਲਾਕੇ ਦੇ ਲੋਕਾਂ ਨੂੰ ਪੁੱਛੋ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਆ। ਸੋ ਮੈਂ ਕੈਨੇਡਾ ਗਿਆ, ਕੈਨੇਡਾ ਜਾ ਕੇ ਮੈਂ ਮਿਹਨਤ ਕੀਤੀ, ਕੱਚੇ ਘਰ ਹੁੰਦੇ ਸੀ, ਮਿਹਨਤ ਕਰਕੇ ਪੱਕੇ ਘਰ ਬਣਾਏ, ਆਪਣੇ ਭੈਣਾਂ ਦੇ ਵਿਆਹ ਕੀਤੇ ਆ। ਔਰ ਬੱਚੀ ਜਿਹੜੀ ਮੇਰੀ ਵਾਈਫ ਕੋਲੇ ਪਹਿਲਾਂ ਬੱਚੀ ਸੀ, ਮੇਰੀ ਫਸਟ ਮੈਰਿਜ ਸੀ, ਵਾਈਫ ਦੀ ਸੈਕੰਡ ਮੈਰਿਜ ਸੀਗੀ, ਬੱਚੀ ਨੂੰ ਅਡਾਪਟ ਕੀਤਾ, ਉਹਦੀ ਮੈਂ ਪ੍ਰੋਪਰ ਮੈਰਿਜ ਕੀਤੀ ਹੈ, ਵਧੀਆ ਘਰ ਦੇ ਵਿੱਚ ਮੈਰਿਜ ਕੀਤੀ, ਆਪਣੀ ਜ਼ਿੰਮੇਵਾਰੀਆਂ ਨਿਭਾਈਆਂ। ਸਰ
ਤੁਸੀਂ ਇੰਨੇ ਜ਼ਿਆਦਾ ਡਿਵੈਲਪ ਹੋ ਗਏ, ਤੁਹਾਡੇ ਫਾਦਰ ਸਾਹਿਬ ਨੇ ਉਹ ਕਿੱਤਾ ਕਿਉਂ ਨਹੀਂ ਛੱਡਿਆ ਹੈਗਾ?
ਫਾਦਰ ਸਾਹਿਬ ਨੂੰ ਮੈਂ ਬੜੀ ਵਾਰੀ ਕਿਹਾ ਜੀ ਕਿ ਤੁਸੀਂ ਰਹਿਣ ਦਿਓ, ਹੁਣ ਉਮਰ ਹੋ ਗਈ ਆ, ਤੁਸੀਂ ਰਹਿਣ ਦਿਓ। ਕਹਿੰਦੇ ਨਹੀਂ ਬੇਟਾ, ਮੈਨੂੰ ਚੰਗਾ ਲੱਗਦਾ, ਮੈਂ ਸਾਰੀ ਉਮਰ ਜਿਹੜਾ ਕੰਮ ਕੀਤਾ, ਅਗਰ ਮੈਂ ਛੱਡਤਾ ਤਾਂ ਫਿਰ ਮੇਰੇ ਜਿਹੜਾ ਮੇਰਾ ਸਰੀਰ ਜਿਹੜਾ ਉਹ ਕੰਮ ਕਰਨਾ ਰੁਕ ਜੂਗਾ, ਵੀ ਮੈਨੂੰ ਵਧੀਆ ਲੱਗਦਾ। ਕਿਸੇ ਸਕੂਲ ਜਾਂਦੇ ਬੱਚੇ ਦੀ ਸਾਈਕਲ 'ਚ ਹਵਾ ਭਰ ਕੇ ਉਹਦੇ ਪੈਂਚਰ ਲਾ ਕੇ ਦਸ ਰੁਪਏ ਉਹਦੇ ਕੋਲ ਨਹੀਂ ਹੁੰਦੇ, ਮੈਂ ਕਹਿੰਦਾ ਚਲੋ ਬੇਟਾ ਪੰਜ ਦੇ ਦਿਓ, ਕੋਈ ਨਹੀਂ, ਪੰਜ ਵੀ ਨਹੀਂ ਹੈਗੇ ਤਾਂ ਕੋਈ ਗੱਲ ਨਹੀਂ, ਫ੍ਰੀ। ਮੈਨੂੰ ਖੁਸ਼ੀ ਮਿਲਦੀ ਹੈ ਇਸ ਕੰਮ ਦੇ ਵਿੱਚ।
ਕਿਤੇ ਇਹ ਤਾਂ ਨਹੀਂਗਾ ਕਿ ਤੁਸੀਂ ਟਿਕਟ ਲੈਣੀ ਸੀ, ਇਹਦਾ ਇੱਕ ਗਰਾਊਂਡ ਤੁਹਾਡੇ ਫਾਦਰ ਸਾਹਿਬ ਵੀ ਨੇ ਤੇ
ਨਹੀਂ ਟਿਕਟ ਤਾਂ ਨਹੀਂ ਨਹੀਂ ਟਿਕਟ ਟਿਕਟ ਤਾਂ ਹੁਣ ਲਈ ਆ ਨਾ ਜੀ। ਮੇਰੇ ਫਾਦਰ ਸਾਹਿਬ ਤਾਂ ਪਿਛਲੇ ਚਾਲੀ ਸਾਲ ਤੋਂ ਸਾਈਕਲਾਂ ਦੀ ਦੁਕਾਨ ਕਰ ਰਹੇ ਆ, ਚਾਲੀ ਸਾਲ ਤੋਂ। ਇਹ
ਤੁਹਾਡਾ ਧਿਆਨ ਤਾਂ ਹੋਊ ਤੁਸੀਂ ਪੋਲਿਟਿਕਸ ਦੇ ਆਉਣਾ ਕਿ ਫਾਦਰ ਸਾਹਿਬ ਦਾ ਗਰਾਊਂਡ ਕੰਮ ਆਊ ਮੇਰੇ।
ਨਹੀਂ ਮੇਰਾ ਨਹੀਂ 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 ਮੇਰਾ ਕਦੇ ਵੀ ਇਸ ਤਰ੍ਹਾਂ ਦਾ ਧਿਆਨ ਨਹੀਂ ਬਣਿਆ। ਔਰ ਫਾਦਰ ਸਾਹਿਬ, ਮੈਂ ਮੈਂ ਪੋਲੀਟਿਕਸ ਦੇ ਤੌਰ ਤੇ ਨਹੀਂ ਵਿਚਰਨਾ ਚਾਹੁੰਦਾ ਸਮਾਜ ਦੇ ਵਿੱਚ, ਮੈਂ ਸਮਾਜ ਦੇ ਵਿੱਚ ਇੱਕ ਸਮਾਜ ਸੇਵੀ ਦੇ ਤੌਰ ਤੇ ਵਿਚਰਨਾ ਚਾਹੁੰਦਾ, ਸਮਾਜ ਨੂੰ ਸੁਧਾਰਨਾ ਚਾਹੁੰਦਾ, ਇਨਸਾਨੀਅਤ ਲਈ ਕੰਮ ਕਰਨਾ ਚਾਹੁੰਦਾ, ਸੱਚ ਲਈ ਕੰਮ ਕਰਨਾ ਚਾਹੁੰਦਾ। ਇਹ ਮੇਰਾ ਮਕਸਦ ਹੈ ਜੀ। ਮੈਨੂੰ ਕੋਈ ਕਹੇ ਵੀ ਪੋਲੀਟੀਸ਼ਨ ਆ ਤਾਂ ਮੈਨੂੰ ਮੈਨੂੰ ਨਫ਼ਰਤ ਹੁੰਦੀ ਹੈ ਕਿ ਮੈਨੂੰ ਕੋਈ ਬੰਦਾ ਇਹ ਗੱਲ ਕਵੇ।
ਅਗਰ ਚੋਣ ਜਿੱਤਦੇ ਹੋ ਤੇ ਫਿਰ ਵੀ ਫਾਦਰ ਸਾਹਿਬ ਦੀ ਦੁਕਾਨ ਰਹੂਗੀ ਜਾਂ ਪੋਲਿਟਿਕਸ ਜਦੋਂ ਲੋਕ ਆਉਂਦੇ ਨੇ ਕਹਿੰਦੇ ਪੂਰਾ ਰੰਗ ਢੰਗ ਹੀ ਬਦਲ ਜਾਂਦਾ ਹੈਗਾ?
ਨਹੀਂ, ਬਿਲਕੁਲ ਜੀ, ਇਹ ਇੱਕ ਇਤਿਹਾਸ ਬਣੇਗਾ। ਫਾਦਰ ਸਾਹਿਬ ਜਦੋਂ ਤੱਕ ਉਹਨਾਂ ਦਾ ਰੂਹ ਕਰਦੀ ਹੈ ਉਹ ਕੰਮ ਕਰਨ। ਔਰ ਮੈਨੂੰ ਵੀ ਕੰਮ ਆਉਂਦਾ ਸੀ ਸਾਈਕਲਾਂ ਦਾ, ਕੱਲ੍ਹ ਨੂੰ ਮੈਂ ਐਮਐਲਏ ਬਣ ਜਾਣਾ, ਮੈਂ ਵੀ ਸਾਈਕਲ ਦੇ ਪੈਂਚਰ ਲਾ ਕੇ ਦਿਖਾਊਂਗਾ ਕਿ ਇਹ ਸਿਰਫ ਐਮਐਲਏ ਬਣ ਕੇ ਦੁਨੀਆ ਨੂੰ ਭੁੱਲ ਜਾਓ, ਇਦਾਂ ਦਾ ਕੰਮ ਨਹੀਂ ਹੁੰਦਾ। ਜੇ ਤੁਸੀਂ ਮਿੱਟੀ ਨਾਲ ਜੁੜੇ ਹੋ, ਜ਼ਮੀਨ ਨਾਲ ਜੁੜੇ ਹੋ। ਮੇਰੇ ਫਾਦਰ ਸਾਹਿਬ ਅੱਜ ਵੀ ਖੇਤਾਂ 'ਚ ਪੱਠੇ ਵੱਢ ਕੇ ਲੈ ਕੇ ਆਉਂਦੇ ਆ, ਤੇ ਕੱਲ੍ਹ ਨੂੰ ਜੇ ਮੈਨੂੰ ਵੀ ਜਾਣਾ ਪਵੇ ਐਮਐਲਏ ਹੋਣ ਦੇ ਬਾਵਜੂਦ ਵੀ ਮੈਂ ਕਰਾਂਗਾ, ਕਿਉਂਕਿ
ਇੱਕ ਫੋਟੋ ਤੁਹਾਡੀ ਜਿਹੜੀ ਫੇਸਬੁੱਕ ਤੇ ਚੱਲਦੀ ਹੈ, ਉਹ ਕਹਿੰਦੇ ਤੁਸੀਂ ਸਾਈਕਲਾਂ ਦੀ ਦੁਕਾਨ ਤੇ ਬੈਠੇ ਹੋ, ਫੋਟੋਸ਼ਾਪ 'ਚ ਬਣਾਈ ਹੋਈ ਹੈ, ਤੁਹਾਡੇ ਕੋਲ ਕੋਈ ਸਾਈਕਲ ਨਹੀਂ, ਫੋਟੋਸ਼ਾਪ 'ਚ ਬਣਾ ਕੇ।
ਨਹੀਂ, ਮੈਂ ਤਾਂ ਮੈਂ ਤਾਂ ਮੈਂ ਤਾਂ ਚੈਲੰਜ ਕਰ ਰਿਹਾ ਜੀ, ਤੁਸੀਂ ਤੁਸੀਂ ਮੇਰੇ ਨਾਲ ਚੱਲੋ, ਹੁਣ ਮੇਰੇ ਨਾਲ ਚੱਲੋ, ਆਪਾਂ ਜਾ ਕੇ ਉੱਥੇ ਗੱਲ ਕਰ ਲੈਂਦੇ ਦੁਕਾਨ ਤੇ ਬਹਿ ਕੇ, ਤੁਹਾਨੂੰ ਪਤਾ ਲੱਗ ਜੂ, ਮੈਚ ਕਰਕੇ ਦੇਖੋ ਵੀ ਉਹੀ ਦੁਕਾਨ ਹੈ।
ਹੁਣੇ ਸਾਈਕਲ ਲਿਆਈਏ, ਪੈਂਚਰ ਲਾ ਦੋਗੇ?
<laughs> ਬਿਲਕੁਲ ਜੀ, ਪੈਂਚਰ ਮੇਰੇ ਸਾਡਾ ਖਾਨਦਾਨੀ ਕੰਮ ਆ। ਮੇਰਾ ਮੇਰਾ ਦਾਤਾ ਦਾਦਾ ਜਿਹੜਾ ਜੁੱਤੀਆਂ ਗੰਢਦਾ ਰਿਹਾ, ਮੇਰਾ ਨਾਨਾ ਜੁੱਤੀਆਂ ਗੰਢਦਾ ਰਿਹਾ, ਮੇਰੇ ਫਾਦਰ ਸਾਹਿਬ ਦੀ ਸਾਈਕਲਾਂ ਦੀ ਦੁਕਾਨ ਆ ਔਰ ਚਾਹ ਦੀ ਦੁਕਾਨ ਵੀ ਬਹੁਤ ਲੰਮਾ ਸਮਾਂ ਉਹਨਾਂ ਨੇ ਕੀਤੀ ਹੈ। ਤੇ ਉਸ ਤੋਂ ਬਾਅਦ ਮੇਰਾ ਚਾਚਾ, ਸਾਡੇ ਛੇ ਭਰਾ ਸੀਗੇ, ਚਾਰਾਂ ਦੀ ਡੈਥ ਹੋ ਗਈ। ਚਾਚਾ ਮੇਰਾ ਅੱਜ ਵੀ ਦੇਵੀਗੜ੍ਹ ਇੱਕ ਕਸਬਾ, ਉੱਥੇ ਟਾਹਲੀ ਥੱਲੇ ਅੱਜ ਵੀ ਜੁੱਤੀਆਂ ਗੰਢਦਾ ਜੀ।
ਕੈਨੇਡਾ ਜਾਣ ਤੋਂ ਪਹਿਲਾਂ ਤੁਸੀਂ ਇਹ ਕੰਮ ਕਰਦੇ ਰਹੇ ਹੋਗੇ, ਪੈਂਚਰ ਲਾਉਂਦੇ ਰਹੇ ਹੋ?
ਬਿਲਕੁਲ ਜੀ, ਇਹ ਤਾਂ ਜਿਵੇਂ ਜਿਵੇਂ ਪਿਓ ਕੰਮ ਕਰਦਾ ਹੋਵੇ ਤੇ ਬੱਚੇ ਤਾਂ ਆਪਣੇ ਆਪ ਆਟੋਮੈਟਿਕ ਸਿੱਖ ਜਾਂਦੇ ਆ ਜੀ। ਪੈਂਚਰ ਲਾਉਣਾ ਕੋਈ ਬਹੁਤ ਮੇਰੇ ਲਈ ਤਾਂ ਵੱਡੀ ਗੱਲ ਨਹੀਂ, ਮੈਂ ਹੁਣ ਵੀ ਪੈਂਚਰ ਲਾ ਦਿੰਦਾ ਜੀ।
ਪੰਜਾਬ ਦੀ ਪੋਲਿਟਿਕਸ ਤੇ ਪੈਂਚਰ ਲੱਗੂ?
ਪੰਜਾਬ ਦੀ ਪੋਲਿਟਿਕਸ ਤੇ ਹੰਡਰਡ ਪਰਸੈਂਟ ਪੈਂਚਰ ਲੱਗੂਗਾ।
ਨਵੀਂ ਟਿਊਬ ਪਾਉਂਗੇ?
ਨਹੀਂ ਜੀ ਨਹੀਂ, ਇਹ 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 ਪੈਂਚਰ ਜਿੱਥੇ ਪੈਂਚਰ ਲੱਗਣ ਵਾਲਾ ਪੈਂਚਰ ਲੱਗੂਗਾ, ਜੇ ਟਿਊਬ ਬਦਲਣ ਦੀ ਲੋੜ ਆ ਟਿਊਬ ਬਦਲਾਂਗੇ, ਜੇ ਕੁੱਤੇ ਜਿਹੜੇ ਕੁੱਤੇ ਖਰਾਬ ਕਰਦੇ ਆ ਉਹ ਵੀ ਮੈਂ ਪਾ ਲੈਂਦਾ ਜੀ।
ਜੇ ਸਾਈਕਲ ਬਦਲਣਾ ਪਿਆ?
ਨਹੀਂ, ਸਾਈਕਲ ਤਾਂ ਜੀ, ਸਾਈਕਲ ਦੇਖੋ ਆਮ ਜਿਹੜੀ ਆਮ ਜਨਤਾ ਨਾ ਜੀ, ਉਹ ਉਹਦਾ ਜਿਹੜਾ ਸਾਈਕਲ ਹੈ ਨਾ ਜੀ, ਉਹ ਉਹ ਸਦਾ ਬਹਾਰ ਹੀ ਹੁੰਦਾ।
ਜਿਹੜਾ ਸੱਤਾ ਦਾ ਸਾਈਕਲ ਚੱਲ ਰਿਹਾ ਹੈਗਾ, ਹੋ ਸਕਦਾ ਸਾਈਕਲ ਹੀ ਬਦਲਣਾ ਪੈ ਜੇ।
ਨਹੀਂ, ਸਾਈਕਲ ਮੇਰੇ ਖਿਆਲ ਨਾਲ ਤਾਂ ਬਦਲਣ ਦੀ ਲੋੜ ਨਹੀਂ। ਸਾਡੇ ਲੋਕ ਬੜੇ ਸਿਆਣੇ ਨੇ, ਬੜੇ ਅੱਛੇ ਨੇ, ਔਰ ਲੋਕਾਂ ਦੇ ਹੱਥ ਜਦੋਂ ਤਾਕਤ ਆ ਗਈ ਤਾਂ ਉਹਨਾਂ ਨੇ ਆਪਣੇ ਆਪ ਹੀ ਜਿਹੜਾ ਸਾਈਕਲ ਉਹਦੀ ਸਪੀਡ ਵਧਾ ਦੇਣੀ ਹੈ।
ਇਹ ਸਾਈਕਲ ਹੁਣ ਕੇਜਰੀਵਾਲ ਚਲਾਊ ਪੰਜਾਬ 'ਚ ਕਿਹਾ ਜਾ ਰਿਹਾ ਸੀਐਮਓ ਬਣਨਗੇ।
ਨਹੀਂ, ਇਹ ਤਾਂ ਦੇਖੋ ਜੀ ਹਾਈ ਕਮਾਂਡ ਦਾ ਫੈਸਲਾ ਵੀ ਸੀਐਮ ਕੌਣ ਬਣਦਾ ਜੀ, ਮੇਰੀ ਤਾਂ ਐਡੀ ਔਕਾਤ ਨਹੀਂ, ਮੈਂ ਤਾਂ ਬਹੁਤ ਛੋਟਾ ਜਿਹਾ ਇਨਸਾਨ ਆ, ਤੇ ਜੋ ਬਣੇਗਾ ਜੀ ਉਹ ਵਧੀਆ ਇਨਸਾਨ ਹੋਏਗਾ, ਪੰਜਾਬ ਦੇ ਭਲੇ ਵਾਸਤੇ ਚੰਗਾ ਕੰਮ ਕਰੇਗਾ।
ਧੰਨਵਾਦ Dev Mann ਜੀ। ਇਹ ਸਨ Dev Mann, ਜਿਨ੍ਹਾਂ ਦਾ ਕਹਿਣਾ ਕਿ ਮੇਰੇ ਖਿਲਾਫ ਇੱਕ ਸੋਚੀ ਸਮਝੀ ਰਾਜਨੀਤੀ ਹੋ ਰਹੀ ਹੈ, ਮੈਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਉਹ ਕਾਨੂੰਨੀ ਕਾਰਵਾਈ ਕੈਨੇਡਾ ਦੇ ਅੰਦਰ ਵੀ ਉਹਨਾਂ ਦੀ ਟੀਮ ਕਰਨ ਜਾ ਰਹੀ ਹੈ, ਇੰਡੀਆ ਦੇ ਅੰਦਰ ਵੀ ਉਹ ਕਾਨੂੰਨੀ ਕਾਰਵਾਈ ਕਰਨਗੇ। ਔਰ ਉਹਨਾਂ ਦਾ ਕਹਿਣਾ ਕਿ ਉਹ ਇੱਕ ਗਰੀਬ ਪਰਿਵਾਰ ਨਾਲ ਤਾਲੁਕ ਰੱਖਦੇ ਨੇ ਔਰ ਹਮੇਸ਼ਾ ਗਰਾਊਂਡ ਦੇ ਉੱਤੇ ਰਹਿ ਕੇ ਕੰਮ ਕੀਤਾ ਤੇ ਅੱਗੇ ਵੀ ਇਸੇ ਤਰ੍ਹਾਂ ਕਰਦੇ ਰਹਿਣਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।